ਹਾਂ ਵੀ ਮਿੱਤਰੋ, ਬਾਬਾ ਤੁਹਾਨੂੰ ਕਹਾਣੀ ਸੁਣਾਊਗਾ ਖੇਤੀਬਾੜੀ ਨਾਲ ਸੰਬੰਧਿਤ। PP 18 ਕਣਕ ਪਹਿਲਾਂ ਬਿਜਾਈ ਕਰਦੇ ਹੋਣਗੇ ਇਹ ਬਜ਼ੁਰਗ, ਕਰਦੇ ਸੀ ਪੁਰਾਣੇ। ਸਾਰੀ ਸੁਣ ਕੇ ਜਾਇਓ ਕਹਾਣੀ ਬਾਬੇ ਤੋਂ। ਹਾਂ ਵੀ ਬਾਬਾ, ਸੁਣਾਓ ਕਹਾਣੀ।
ਇਹ ਭਰਾਵੋ, ਲਾਈਕ, ਸ਼ੇਅਰ, ਕਮੈਂਟ ਤੁਸੀਂ ਕਰਨੇ ਨੇ। ਪਹਿਲਾਂ ਇਹ ਯਾਦਗਾਰ ਹੈ ਬੰਦਿਆਂ ਪੁਰਾਣਿਆਂ ਦੀ, ਜਿਹੜਿਆਂ ਨੇ ਇਹ ਖੇਤੀ ਕਰੀ ਆ, ਉਹ ਬੰਦਿਆਂ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੜ ਤਾਂ ਪੈ ਗਿਆ ਸਾਡਾ ਕਸੂਤੇ ਥਾਵੇਂ, ਵਾਹ ਬੇਲਰ ਨਾ ਆਵੇ। ਲਾਭੀ ਸਾਡੇ ਦੀ ਪੱਕ ਗਈ ਉਂਗਲੀ, ਲੀਰ ਲਵੇਟੇ ਮਾਰੇ। ਪੀਤਾ ਸਾਡਾ ਖਾਂਦਾ ਜਰਦਾ, ਰੁਪਈਆ ਰੋਜ਼ ਅੜਾਵੇ। ਥੁੱਕ ਥੁੱਕ ਪਿੜ ਭਰਤਾ, ਜਿਵੇਂ ਸਾਉਣ ਦਾ ਛੜਾਕਾ ਆਵੇ। ਅਰਜਨ ਸਾਡਾ ਜਮਾਂ ਹਾਰ ਗਿਆ, ਡਿੱਕ ਢੋਲੇ ਜੇ ਖਾਵੇ। ਛੱਜੂ ਸਾਡਾ ਕਾਹਲ ਕਰੇ, ਕਣਕ 2.5 ਸੇਰ ਛਾਜਲੀ ਵਿੱਚ ਪਾਵੇ। ਭਾਗੂ ਗੱਟ ਆ ਗਿਆ ਤੰਗਲੀ ਲੈ ਕੇ, ਸੋਹਣੀ ਬੜੀ ਚਲਾਵੇ। ਦਲੀਪ ਸਾਡਾ ਕੁੱਪਾਂ ਵਾਲੇ ਨੇ ਹਰਾ ਲਿਆ, ਕਿਸੇ ਨੂੰ ਆਖੇ ਚੱਲੂੰ ਸਵੇਰੇ, ਕਿਸੇ ਨੂੰ ਜਵਾਬ ਸੁਣਾਵੇ, ਰਾਤ ਨੂੰ ਨੀਂਦ ਨਾ ਆਵੇ। ਭਾਗੂ ਗੱਟ ਆ ਗਿਆ ਤੰਗਲੀ ਲੈ ਕੇ, ਸੋਹਣੀ ਬੜੀ ਚਲਾਵੇ। ਆਥਣ ਵੇਲੇ ਹੋ ਗਈ 80 ਮਣ, ਘਰ ਨੂੰ ਸੁਨੇਹਾ ਜਾਵੇ। ਫੱਕ ਫੱਕ ਕਰਕੇ ਆ ਗਿਆ ਛੱਜੂ ਬਾਣੀਏ ਦਾ ਟਰੈਕਟਰ, 80 ਮਣ ਡਾਲੇ ਵਿੱਚ ਪਾਵੇ, ਉੱਤੇ ਬੋਰੀਆਂ ਲਾਵੇ। ਛਾਲ ਮਾਰ ਕੇ ਬਹਿ ਗਿਆ ਅਰਜਨ, ਚੂੜੂ ਦਾ ਮਾਨ ਕੌਣ ਵਧਾਵੇ। 20 ਪੈਸੇ ਵੱਧ ਲੱਗ ਗਈ, ਸਾਡਾ ਟੱਬਰ ਝਾਂਬੜਾਂ ਪਾਵੇ। PP 18 ਨੇ ਰੋਗ ਤੋੜਤੇ ਸਾਰੇ, PP 18 ਦੇ ਚੂੜੂ ਹਾਲ ਸੁਣਾਵੇ। ਭੈਣੀ ਵਾਲੇ ਭੋਲੇ ਦੇ ਕੋਈ ਸੀਰੀ ਨਾ ਪਸੰਦ ਆਵੇ। ਲਓ ਭਰਾਵੋ, ਇਹ ਕਹਾਣੀ ਇੱਥੇ ਹੋ ਗਈ ਸਮਾਪਤ। ਸੱਚੇ ਬੰਦਿਆਂ ਦੀ ਹੈ, ਕੋਈ ਝੂਠੀ ਗੱਲ ਨਹੀਂ, ਜਮਾਂ ਸਹੀ ਬੰਦਿਆਂ ਨੇ ਕਰੀ ਹੈ ਇਹ ਖੇਤੀ ਜਿਹੜਿਆਂ ਨੇ। ਬਾਕੀ ਮੈਂ ਤਾਂ ਗਰੀਬ ਜਿਹਾ ਬੰਦਾ ਭਰਾਵੋ, ਅਨਪੜ੍ਹ ਹਾਂ, ਕਹਾਣੀਆਂ ਬਥੇਰੀਆਂ ਨੇ, ਮੈਂ ਪਾਉਂਦੇ ਹੀ ਜਾਣ ਕੇ ਘੱਟ ਹੈ ਵੀ ਚੱਲ ਆਪਦੀ ਹੱਕ ਦੀ ਕਮਾਈ ਖਾਣੀ ਚਾਹੀਦੀ ਹੈ। ਮੈਂ ਤਾਂ ਤਿੰਨ ਬੰਦੇ ਹਾਂ, ਇੱਕ ਭਾਈ ਹੈ, ਪਿਓ ਹੈ, ਭਾਈ ਹੈਂਡੀਕੈਪਟ ਹੈ, ਗਰੀਬ ਜਿਹਾ ਬੰਦਾ ਹੈ, ਆਪੇ ਰੋਟੀਆਂ ਪਕਾਉਂਦੇ ਆ ਭਰਾਵੋ। ਜਿਵੇਂ ਸਦੀਕ ਨੇ ਗਾਣੇ 'ਚ ਕਿਹਾ ਸੀ, ਕਹਿੰਦਾ, ਆਪੇ ਭੌਰ ਨੇ ਥੱਪੀਆਂ ਰੋਟੀਆਂ, ਆਪੇ ਦਾਲ ਬਣਾਈ ਨੀ, ਢਲ ਗਏ ਪਰਛਾਵੇਂ, ਕਿਹੜਿਆਂ ਕੰਮਾਂ 'ਚੋਂ ਆਈ ਨੀ। ਉਹ ਬੰਦੇ ਆ ਭਰਾਵੋ ਦੇਸੀ, ਕਿਸੇ ਨਾਲ ਆਪਣਾ ਵੈਰ ਵਿਰੋਧ ਨਹੀਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ ਵੀ ਮਿੱਤਰੋ, ਕਿਵੇਂ ਲੱਗੀ ਕਹਾਣੀ? ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਹ ਬਾਬਾ ਪਿੰਡ ਭੈਣੀ ਜੱਸਾ ਭੋਲਾ ਸਿੰਘ।